ਵਿਰੁੱਧ ਜੋ ਪੰਜਾਬ ਸਰਕਾਰ ਦਾ ਇਹ ਉਪਰਾਲਾ ਹੈ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਪਿਛਲੇ 20 ਸਾਲਾਂ ਤੋਂ ਸਾਡਾ ਜਿਹੜਾ ਪੰਜਾਬ ਆ, ਇਹ ਨਸ਼ਿਆਂ 'ਚ ਗ੍ਰਸਤ ਸੀ ਜੀ ਬਹੁਤ ਬੁਰੀ ਤਰ੍ਹਾਂ। ਜਦ ਤੋਂ ਜਿਹੜੀ ਆ ਸਰਦਾਰ ਭਗਵੰਤ ਸਿੰਘ ਮਾਨ ਦੀ ਜਿਹੜੀ ਸਰਕਾਰ ਹੋਂਦ 'ਚ ਆਈ ਆ ਜੀ, ਉਹਨਾਂ ਨੇ ਲਗਾਤਾਰ ਜਿਹੜੇ ਯਤਨ ਕੀਤੇ ਔਰ ਪਿਛਲੇ 7-3 ਸਾਲਾਂ ਤੋਂ ਲਗਾਤਾਰ ਜਿਹੜੇ ਸਾਡੇ ਇੱਥੇ ਦੋਸ਼ੀ ਸੀ ਜਾਂ ਸਮਗਲਰ ਸੀ, ਉਹਨਾਂ ਦੀ ਭਾਲ ਕੀਤੀ, ਉਹਨਾਂ ਦੇ ਜਿਹੜੇ ਟਿਕਾਣੇ ਕਿੱਥੋਂ ਵਿਕਦਾ। ਉਹਦੇ ਨਾਲ ਨਾਲ ਅਸੀਂ ਜਿਹੜੇ ਇਹਦੇ 'ਚ ਗ੍ਰਸਤ ਸੀ ਨੌਜਵਾਨ ਲੋਕ ਨਸ਼ਿਆਂ ਦੇ, ਉਹਨਾਂ ਦੀ ਵੀ ਸਾਂਭ ਸੰਭਾਲ ਜਿਹੜੀ ਆ ਕੀਤੀ ਆ ਐਡਿਕਟ ਸੈਂਟਰਾਂ ਦੇ ਨਾਲ। ਜਿਹੜੀ ਪਿਛਲੇ ਸਮੇਂ 'ਚੋਂ ਤੁਸੀਂ ਦੇਖਦੇ ਹੋਵੋਗੇ, ਇਹ ਜਿਹੜੀ ਕਾਰਵਾਈ ਹੋਈ ਹੈ ਪਿਛਲੇ ਜਿਹੜੀ 15 ਦਿਨ ਤੋਂ, 25 ਤਰੀਕ ਤੋਂ ਲਾ ਲਓ, ਉਹ ਇੱਕ ਤਰ੍ਹਾਂ ਦਾ ਜਿਹੜਾ ਕਹਿੰਦੇ ਆ ਨਾ ਨਸ਼ਿਆਂ ਦੇ ਵਿਰੁੱਧ ਯੁੱਧ, ਉਹ ਜਿਹੜਾ ਸ਼ੁਰੂ ਕੀਤਾ ਹੈ ਭਗਵੰਤ ਸਿੰਘ ਨੇ, ਬਹੁਤ ਵੱਡੀ ਜਿਹੜੀ ਪੰਜਾਬ 'ਚ ਸਫਲਤਾ ਪ੍ਰਾਪਤ ਕੀਤੀ ਆ। ਔਰ ਇੱਕ ਦਿਨ 'ਚ ਮੇਰੇ ਖਿਆਲ 500 ਤੋਂ ਵੱਧ ਵੱਧ ਰੇਡਸ ਕੀਤੇ। ਇੱਕ ਤਰ੍ਹਾਂ ਦੀਆਂ ਜਿਹੜੇ ਇੱਥੇ ਸਮਗਲਰ ਸੀ ਔਰ ਨਸ਼ਾ ਤਸਕਰ ਸੀ, ਉਹਨਾਂ ਦੀਆਂ ਜੜ੍ਹਾਂ ਹਿਲਾ ਤੀਆਂ। ਉਹ ਜੜ੍ਹਾਂ ਹਿਲਾਉਣ ਨਾਲ ਕੀ ਹੋਇਆ, ਜਾਂ ਤਾਂ ਉਹ ਗ੍ਰਿਫਤਾਰ ਕਰ ਲਏ ਜਾਂ ਉਹ ਪੰਜਾਬ 'ਚੋਂ ਚਲੇ ਗਏ। ਦੂਜੇ ਅੱਜ ਮੈਂ ਜਿਹੜੀ ਆ ਸੱਜਰੀ ਮੀਟਿੰਗ ਹੋਈ ਅੱਜ ਪੂਰੀ ਜਿਹੜੀ ਐਡਮਿਨਿਸਟ੍ਰੇਸ਼ਨ ਪਟਿਆਲਾ ਦੇ ਨਾਲ, ਜਿਹਦੇ 'ਚ ਡੀਸੀ ਮੈਡਮ ਔਰ ਸਾਡੇ ਐਸਐਸਪੀ ਸਾਹਿਬ ਔਰ ਪੁਲਿਸ ਦੇ ਸਾਰੇ ਅਫਸਰ ਸਾਹਿਬਾਨ ਉੱਥੇ ਹਾਜ਼ਰ ਸੀ। ਅੱਜ ਜਿਹੜੀ ਪਿਛਲੇ ਜੋ ਵੀ ਕਾਰਵਾਈ ਪਿਛਲੇ 15 ਦਿਨ ਦੀ ਚੱਲਦੀ, ਉਹਦਾ ਇੱਕ ਰਿਵਿਊ ਹੋਇਆ। ਉਹ ਰਿਵਿਊ ਹੋਇਆ, ਉਹਦੇ 'ਚ ਜੋ ਸਫਲਤਾ ਪੁਲਿਸ ਨੇ ਜਿਹੜੀਆਂ ਪ੍ਰਾਪਤ ਕੀਤੀਆਂ ਨੇ, ਉਹਨਾਂ ਦਾ ਜ਼ਿਕਰ ਹੋਇਆ। ਔਰ ਉਹ ਤੋਂ ਬਾਅਦ ਜਿਹੜੀ ਅਗਲੇਰੀ ਕਾਰਵਾਈ ਆ, ਕਿਉਂਕਿ ਜਿਹੜੀ ਸਰਕਾਰ ਆ ਨਸ਼ੇ ਨੂੰ ਪੰਜਾਬ 'ਚੋਂ ਜੜ੍ਹੋਂ ਮਿਟਾਉਣਾ ਚਾਹੁੰਦੀ ਆ। ਔਰ ਸਰਦਾਰ ਭਗਵੰਤ ਸਿੰਘ ਦਾ ਜਿਹੜਾ ਬਹੁਤ ਸਖਤ ਹਦਾਇਤਾਂ ਨੇ ਪੁਲਿਸ ਨੂੰ ਅਤੇ ਐਡਮਿਨਿਸਟ੍ਰੇਸ਼ਨ ਨੂੰ ਕਿ ਇਹਦੇ ਵਿਰੁੱਧ ਕੋਈ ਵੀ ਜਿਹੜੀ ਆ ਢਿੱਲ ਨਹੀਂ ਵਰਤਣੀ ਚਾਹੀਦੀ। ਔਰ ਉਹਦੇ ਨਾਲ ਪੂਰਾ ਪੰਜਾਬ ਆ, ਪੂਰੀ ਪੰਜਾਬ ਸਰਕਾਰ ਦੇ ਸਾਰੇ ਚੇਅਰਮੈਨਸ, ਐਮਐਲਏ ਸਾਹਿਬਾਨ, ਮੰਤਰੀ ਸਾਹਿਬਾਨ ਪੂਰਾ ਪੁਲਿਸ ਦੇ ਨਾਲ ਮੋਢਾ ਨਾਲ ਮੋਢਾ ਲਾ ਕੇ ਜਿਹੜੀ ਆ ਪੂਰੀ ਸਹਾਇਤਾ ਕਰ ਰਹੇ ਨੇ। ਔਰ ਅਸੀਂ ਜਿਹੜਾ ਇਹ ਯੁੱਧ ਛੇੜਿਆ, ਉਹ ਪੰਜਾਬ ਦੀ ਹਰ ਗਲੀ, ਹਰ ਕਸਬਾ, ਹਰ ਪਿੰਡ, ਹਰ ਕੋਈ ਇਹੋ ਜਿਹਾ ਸਥਾਨ ਨਹੀਂ ਜਿੱਥੇ ਉਹ ਜਿਹੜੇ ਆ ਪੰਜਾਬ ਨੂੰ ਉਜਾੜਨ ਵਾਲੇ ਰਹਿੰਦੇ ਨੇ। ਅੱਜ ਉਹਨਾਂ ਨੂੰ ਜਿਹੜੀ ਆ ਸਰਕਾਰ ਉਜਾੜ ਰਹੀ ਆ ਔਰ ਪੰਜਾਬ ਪੁਲਿਸ ਦਾ ਬਹੁਤ ਵਧੀਆ ਰੋਲ ਆ ਉਹ ਅੱਜ ਦੇ ਸਮੇਂ 'ਚ ਆ ਜੀ, ਔਰ ਅੱਗੇ ਨੂੰ ਵੀ ਰਹੂਗਾ। ਔਰ ਪੰਜਾਬ ਸਰਕਾਰ ਨੇ ਪੁਲਿਸ ਨੂੰ ਪੂਰੀਆਂ ਹਦਾਇਤਾਂ ਦਿੱਤੀਆਂ, ਖੁੱਲ੍ਹ ਦਿੱਤੀ ਆ ਕਿ ਇਹਨਾਂ ਵਿਰੁੱਧ ਕੋਈ ਵੀ ਜਿਹੜੀ ਆ ਢਿੱਲ ਨਹੀਂ ਵਰਤਣੀ ਚਾਹੀਦੀ। ਔਰ ਲਗਾਤਾਰ ਪੁਲਿਸ ਅੱਗੇ ਵਧ ਰਹੀ ਆ ਔਰ ਖਾਸ ਕਰ ਉਹ ਮੁੱਖ ਦੋਸ਼ੀਆਂ ਵੱਲ ਨੂੰ ਜਾ ਰਹੀ ਆ, ਜਿਨ੍ਹਾਂ ਨੇ ਜਿਹੜਾ ਪੰਜਾਬ ਨੂੰ ਉਜਾੜਿਆ। ਅੱਜ ਤੁਸੀਂ ਦੇਖਦੇ ਹੋ ਥਾਂ ਥਾਂ 'ਤੇ ਜਿਹੜਾ ਇੱਦਾਂ ਦੀਆਂ ਉਹ ਹੋ ਰਹੀਆਂ ਨੇ, ਉਹਨਾਂ ਵਿਰੁੱਧ ਬੜੀਆਂ ਸਖਤ ਕਾਰਵਾਈਆਂ ਹੋ ਰਹੀਆਂ, ਉਹਨਾਂ ਨੂੰ ਮਕਾਨ ਢਾਏ ਜਾ ਰਹੇ ਆ ਉਹਨਾਂ ਦੇ, ਔਰ ਇੱਥੋਂ ਤੱਕ ਕਿ ਗ੍ਰਿਫਤਾਰ ਹੋ ਰਹੇ ਨੇ। ਜਿਹੜੇ ਵੀ ਸਰਗਨੇ ਸੀ, ਜਿਹੜੇ ਡਰਦੇ ਨਹੀਂ ਸੀ, ਲੋਕਾਂ ਨੂੰ ਉਲਟਾ ਧਮਕਾਉਂਦੇ ਸੀ, ਅੱਜ ਉਹ ਪੁਲਿਸ ਦੀ ਗ੍ਰਿਫਤ 'ਚ ਨੇ ਔਰ ਜੇਲ੍ਹਾਂ 'ਚ ਬੈਠੇ ਆ।
ਔਰ ਬਹੁਤ ਵੱਡੀ, ਮੈਂ ਤਾਂ ਕਹੂੰਗਾ, ਕਾਮਯਾਬੀ ਆ। ਇਹ ਇੱਕ ਇਤਿਹਾਸਕ ਪੰਜਾਬ 'ਤੇ ਜਿਹੜਾ ਇਹ ਇਤਿਹਾਸ 'ਚ ਲਿਖਿਆ ਜਾਊਗਾ ਕਿ ਸਰਦਾਰ ਭਗਵੰਤ ਸਿੰਘ ਨੇ ਜਿੱਥੇ ਨਸ਼ਿਆਂ ਅਤੇ ਭ੍ਰਿਸ਼ਟਾਚਾਰ ਦੇ ਵਿਰੁੱਧ ਇੱਕ ਜਿਹੜਾ ਇਹ ਯੁੱਧ ਦਾ ਬਿਗਲ ਵਜਾਇਆ, ਇਹ ਯੁੱਧ ਕਿਸੇ ਨਾ ਕਿਸੇ ਥਾਂ 'ਤੇ ਜਾ ਕੇ ਅਖੀਰ ਤੱਕ ਜਿਹੜਾ ਇਹ ਜਾਊਗਾ ਔਰ ਸਾਡੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ 'ਚ ਕੋਈ ਨਹੀਂ ਰੋਕ ਸਕਦਾ। ਇੱਥੇ ਫੇਰ ਮੇਲੇ ਲੱਗਣਗੇ, ਢੋਲ ਵੱਜਣਗੇ, ਸਾਡੀ ਪੰਜਾਬ ਦੀ ਜਵਾਨੀ ਮੁੜ ਕੇ ਹੈ ਜਿਹੜੀ ਆ ਉਹ ਅਖਾੜਿਆਂ 'ਚ ਆਊਗੀ, ਮੈਦਾਨਾਂ 'ਚ ਆਊਗੀ ਔਰ ਪੰਜਾਬ ਮੁੜ ਕੇ ਉਹ ਜਿਹੜਾ ਪਿਛਲੇ ਸਮੇਂ 'ਚ ਪੰਜਾਬ ਜਾਣਿਆ ਜਾਂਦਾ ਸੀ, ਉਹ ਜਾਊਗਾ। ਪਿਛਲੇ 20 ਸਾਲਾਂ ਤੋਂ, ਪਿਛਲੀਆਂ ਸਰਕਾਰਾਂ ਤੋਂ ਸਾਨੂੰ ਇਹ ਵਿਰਾਸਤ 'ਚ ਮਿਲਿਆ ਜਿਹੜਾ ਨਸ਼ਾ, 20 ਸਾਲਾਂ ਤੋਂ ਪੰਜਾਬ ਦੀ ਜਵਾਨੀ ਔਰ ਨੌਜਵਾਨਾਂ 'ਤੇ ਬਹੁਤ ਵੱਡਾ ਘਾਣ ਕੀਤਾ। ਅੱਜ ਮੇਰੇ ਖਿਆਲ ਜਿਵੇਂ ਇਹ ਬੀੜਾ ਚੁੱਕਿਆ ਪੰਜਾਬ ਪੁਲਿਸ ਨੇ ਔਰ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਔਰ ਸਾਰੇ ਅਸੀਂ ਰਲ ਮਿਲ ਕੇ ਪੰਜਾਬੀ ਔਰ ਸਾਰੇ ਸਰਪੰਚ ਸਾਹਿਬਾਨ, ਨੰਬਰਦਾਰ, ਹੋਰ ਵੀ ਜੋ ਵੀ ਨੇ, ਉਹਨਾਂ ਨੇ ਅਪੀਲ ਕੀਤੀ ਆ ਕਿ ਆਓ ਔਰ ਸਾਰੇ ਸ਼ਹਿਰੀ ਨੇ ਜਿਹੜੇ ਆ ਪੰਜਾਬ ਦੇ ਵਾਸੀ ਨੇ, ਇਸ ਲੜਾਈ ਨੂੰ ਅੰਜਾਮ ਤੱਕ ਪਹੁੰਚਾਈਏ। ਬਹੁਤ ਇਹ ਲੜਾਈ ਅੰਜਾਮ ਤੱਕ ਜਾਊ ਜੀ।
ਤੇ ਪੰਜਾਬ ਸਰਕਾਰ ਦੇ ਜੋ ਜੀ 3 ਸਾਲਾਂ ਦੇ ਕਾਰਜ ਨੂੰ ਕਿਵੇਂ ਦੇਖਦੇ ਹੋ, ਕੀ ਕਹਿਣਾ ਚਾਹੋਗੇ?
ਮੇਰੇ ਖਿਆਲ ਬੜੇ ਇਤਿਹਾਸਕ ਕੰਮ ਨੇ। ਦੇਖੋ, ਕਹੇ ਤਾਂ ਹਰ ਇੱਕ ਕਹਿ ਦਿੰਦਾ ਮੂੰਹ ਚੱਕ ਕੇ ਜੀ, 3 ਸਾਲਾਂ 'ਚ ਕੀ ਨਹੀਂ ਹੋਇਆ। ਦੇਖੋ, 3 ਸਾਲਾਂ 'ਚ ਬਹੁਤ ਵੱਡੇ ਕਦਮ ਚੁੱਕੇ ਗਏ ਨੇ, ਇਤਿਹਾਸਕ ਕਦਮ ਨੇ। ਪੰਜਾਬ ਜਿਹੜਾ ਪਾਣੀਆਂ ਦੇ ਨਾਂ 'ਤੇ ਜਾਣਿਆ ਜਾਂਦਾ, ਜਿਹਨੂੰ ਪੰਜਾਬ ਪੰਜ ਪਾਣੀਆਂ ਦੇ ਨਾਂ ਜਾਂਦਾ ਸੀ। ਇੱਕ ਪੰਜਾਬ ਦੀ ਹਾਲਤ ਇਹ ਹੈਗੀ ਸੀ ਵੀ ਥੱਲੜੇ ਜਿਹੜੇ ਸਾਡੇ ਟਿਊਬਵੈੱਲਸ ਜਿੱਥੋਂ ਅਸੀਂ ਪਾਣੀ ਕੱਢਦੇ ਹਾਂ, ਉਹ ਵੀ ਜਵਾਬ ਦੇ ਗਏ ਸੀ ਪੰਜਾਬ ਦੇ, ਜਾਂ ਜਿਹੜਾ ਪਾਣੀ ਆਉਂਦਾ ਸੀ ਉਹ ਸਾਡੀ ਫਸਲਾਂ ਲਈ, ਸਾਡੀ ਸਿਹਤ ਲਈ ਵੀ ਨੁਕਸਾਨਦਾਇਕ ਹੋ ਰਿਹਾ ਸੀ। ਜਦੋਂ ਸਰਕਾਰ ਹੋਂਦ 'ਚ ਆਈ 22 'ਚ, 21% ਸਾਡਾ ਜੋ 21% ਪਾਣੀ ਸਾਡੇ ਜਿਹੜਾ ਫਸਲ ਨੂੰ ਲੱਗਦਾ ਸੀ, ਸਾਡੇ ਪੰਜਾਬ ਦਾ 35 ਲੱਖ ਹੈਕਟਰ ਦੇ ਕਰੀਬ ਸਾਡਾ ਰਕਬਾ ਹੈ, ਜਿਹਨੂੰ ਸਾਨੂੰ ਸਿੰਚਾਈ ਦੀ ਲੋੜ ਆ, ਪਾਣੀ ਦੀ ਲੋੜ ਆ, ਸਾਡੀ ਫਸਲਾਂ ਨੂੰ ਪਾਣੀ ਦੀ ਲੋੜ ਆ। ਉਸ ਟਾਈਮ 21% ਸਿਰਫ ਜਿਹੜਾ ਕੁਦਰਤੀ ਸੋਮਿਆਂ ਦੀ ਵਰਤੋਂ ਹੁੰਦੀ ਸੀ। ਅੱਜ ਅਸੀਂ 72% 'ਤੇ ਪਹੁੰਚ ਗਏ। ਅੱਜ 72% ਆ ਉਹ ਪਾਣੀ ਜਿਹੜਾ ਸਾਡੀ ਨਹਿਰਾਂ ਦਾ ਸੂਇਆਂ ਰਾਹੀਂ ਔਰ ਪਾਈਪਾਂ ਰਾਹੀਂ ਉਹ ਅੱਜ ਖੇਤਾਂ ਨੂੰ ਜਿਹੜਾ ਪਹੁੰਚ ਰਿਹਾ ਔਰ ਸਾਡੀ ਜਿਹੜੀ ਆ ਕਿਸਾਨੀ ਲਈ ਬਹੁਤ ਲਾਹੇਵੰਦ ਆ, ਜੋ ਪਿਛਲੇ ਸਮੇਂ ਤੋਂ ਇਹ ਸਰਕਾਰ ਦਾ ਇੱਕ ਇਤਿਹਾਸਕ ਕਦਮ ਕਹੂਗਾ। ਅੱਜ ਸਾਡਾ ਕਈ ਬਲਾਕਾਂ 'ਚ ਜਾ ਕੇ ਦੇਖੋ, ਨਿਚਲੇ ਵਾਲਾ ਪਾਣੀ ਆ ਜਿਹੜਾ ਉਹ ਉੱਪਰ ਆ ਰਿਹਾ। ਸਰਕਾਰ ਨੇ ਬਹੁਤ ਵੱਡਾ ਉੱਦਮ ਕੀਤਾ। 13 ਕਿਲੋਮੀਟਰ ਡੇਲੀ ਇੱਥੇ ਸੂਆ ਪੱਕਾ ਹੁੰਦਾ ਸੀ, ਉਹ ਜਿਹੜੇ ਬੰਦ ਪਏ ਸੂਏ ਜਾਂ ਲੋਕਾਂ ਨੇ ਵਾਹ ਲਏ ਸੀ, ਉਹ ਮੁੜ ਕੇ ਸੁਰਜੀਤ ਹੋ ਗਏ। ਅੱਜ ਪੰਜਾਬ ਜਿਹੜਾ ਪਾਣੀ ਦੇ ਸਿਰ 'ਤੇ ਮੁੜ ਜਿਹੜਾ ਖੜ੍ਹਾ ਹੋਣ ਜਾ ਰਿਹਾ ਜੀ। ਉਦੋਂ ਨਾਲ ਨਾਲ ਬਿਜਲੀ ਆ, ਬਿਜਲੀ ਅੱਜ ਜਿਹੜੇ ਪੰਜਾਬ ਦੇ ਸਾਡੇ ਵਾਸੀ ਆ, 90% ਤੋਂ ਤਕਰੀਬਨ ਅਸੀਂ ਮੁਫਤ ਬਿਜਲੀ ਦਾ ਜਿਹੜਾ ਫਾਇਦਾ ਉਠਾ ਰਹੇ ਹਾਂ। ਖਾਸ ਕਰ ਸਾਡੇ ਜਿਹੜੇ ਸਾਡੀ ਦਰਮਿਆਨੀ ਜਿਹੜੀ ਕਲਾਸ ਆ, ਮੱਧ ਵਰਗ ਜਿਹਨੂੰ ਕਹਿੰਦੇ, ਉਹਨੂੰ ਬਹੁਤ ਵੱਡਾ ਫਾਇਦਾ ਮਿਲਿਆ, ਬਹੁਤ ਵੱਡੀ ਰਾਹਤ ਆ। ਨਹੀਂ ਤਾਂ ਉਹਨਾਂ ਦੀ ਕਮਾਈ ਦਾ ਅੱਧਾ ਹਿੱਸਾ ਤਾਂ ਬਿਜਲੀ ਦੇ ਬਿੱਲਾਂ 'ਚ ਹੀ ਚਲਾ ਜਾਂਦਾ ਸੀ। ਇੱਕ ਬਹੁਤ ਵੱਡੀ ਰਾਹਤ ਆ ਜੀ। ਉਹ ਤੋਂ ਅਗਲੀ ਸਿਹਤ ਸਹੂਲਤਾਂ 'ਚ ਅੱਜ ਪੰਜਾਬ ਸਰਕਾਰ ਦਾ ਆਉਣ ਵਾਲੇ ਸਮੇਂ 'ਚ ਜਿਹੜਾ ਪੰਜਾਬ ਦੇ ਜਿਹੜੇ ਬਾਕੀ ਸੂਬਿਆਂ ਨਾਲੋਂ ਇੱਕ ਮੋਹਰੀ ਬਣਨ ਜਾ ਰਿਹਾ ਜੀ। ਸਾਡੇ ਹਸਪਤਾਲਾਂ ਦੀ ਦਸ਼ਾ ਔਰ ਸਾਡੇ ਜਿਹੜੇ ਆ ਆਮ ਆਦਮੀ ਕਲੀਨਿਕ ਹੋਰ, ਔਰ ਲੋਕਾਂ ਨੂੰ ਅੱਜ ਕਿਸੇ ਵੀ ਹਸਪਤਾਲ 'ਚ ਜਾਓਗੇ, 80% ਦੇ ਕਰੀਬ ਜਿਹੜੀਆਂ ਦਵਾਈਆਂ ਨੇ, 80 ਦਵਾਈਆਂ 'ਚ ਹਰ ਹਸਪੀਟਲ 'ਚ ਹਾਜ਼ਰ ਨੇ, ਉੱਥੇ ਉਹਨਾਂ ਨੂੰ ਫ੍ਰੀ ਮਿਲਦਾ ਹੈ। ਇਲਾਜ 'ਚ ਜਿਹੜੀ ਆ ਅੱਗੇ ਨਾਲੋਂ ਨਵੀਂ ਤਕਨੀਕ ਨਾਲ ਸ਼ੁਰੂ ਹੋਇਆ ਜੀ। ਸਾਡੇ ਐਕਸਰੇ ਮਸ਼ੀਨਾਂ ਹੋਣ ਜਾਂ ਸਾਡੇ ਹੋਰ ਜਿਹੜੇ ਨੇ ਟੈਸਟ ਨੇ, ਟੈਸਟ ਬਹੁਤ ਮਹਿੰਗੇ ਹੋ ਗਏ ਸੀ ਆਮ ਬੰਦੇ ਦੇ ਵਾਸਤੇ, ਉਹਨਾਂ 'ਤੇ ਸਰਕਾਰ ਨੇ ਬਹੁਤ ਵੱਡਾ ਕੰਮ ਕੀਤਾ। ਔਰ ਇਹਦੇ ਨਾਲ ਨਾਲ ਜਿਹੜਾ ਸਾਡੇ ਸਿੱਖਿਆ ਦਾ ਮਿਆਰ ਆ, ਉਹ ਕਾਫੀ ਉੱਚਾ ਹੈ ਜੀ। ਸਾਡੇ ਸਕੂਲਜ਼ਾਂ ਦਾ ਜਿਹੜਾ ਸੁਧਾਰ ਹੋਇਆ, ਸਾਡੇ ਅਧਿਆਪਕ ਸਾਹਿਬਾਨ ਨੇ ਉਹ ਅੱਜ ਉਚੇਰੀ ਵਿੱਦਿਆ ਨੂੰ ਜਾਂ ਵਿੱਦਿਆ ਦਾ ਜਿਹੜਾ ਅਸੀਂ ਮਿਆਰ ਕਿਵੇਂ ਉੱਪਰ ਚੁੱਕਿਆ ਜਾਵੇ, ਉਹ ਬਾਹਰਲੇ ਮੁਲਕਾਂ 'ਚ ਟ੍ਰੇਨਿੰਗ 'ਤੇ ਜਾ ਰਹੇ ਹਾਂ ਜੀ। ਇੱਕ ਬਹੁਤ ਵੱਡਾ, ਇੱਕ ਮੈਂ ਕਹੂੰਗਾ ਇੱਕ ਇਨਕਲਾਬ, ਇੱਕ ਬਹੁਤ ਵੱਡਾ ਬਦਲਾਅ ਹੋਣ ਜਾ ਰਿਹਾ। ਉਹਦੇ ਨਾਲ ਨਾਲ ਜਿਹੜਾ ਬਹੁਤ ਹੀ ਵੱਡਾ ਸੀ, ਪਿਛਲੇ 20 ਸਾਲਾਂ 'ਚ ਤੁਸੀਂ ਪਿੱਛੇ ਝਾਤ ਮਾਰੀਏ, ਸਾਡੇ ਪੰਜਾਬ ਦੀ ਰੁਜ਼ਗਾਰ ਦੀ ਦਰ ਬਹੁਤ ਨੀਚੇ ਚਲੀ ਗਈ ਸੀ। ਔਰ ਮੈਂ ਤੁਹਾਨੂੰ ਬੜੀ ਵਧਾਈ ਦਊਂਗਾ ਪੰਜਾਬ ਦੇ ਲੋਕਾਂ ਨੂੰ, ਖਾਸ ਕਰ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਨੂੰ, ਕਿ ਪਿਛਲੇ ਸਮਿਆਂ 'ਚ 48,000 ਤੱਕ ਕੱਚੇ ਜਿਹੜੇ ਮੁਲਾਜ਼ਮ ਸੀ, ਜਿਹੜੇ ਸਾਨੂੰ ਵਿਰਾਸਤ 'ਚ ਮਿਲੇ ਆ, ਉਹਨਾਂ ਨੂੰ ਪੱਕੇ ਕੀਤਾ ਗਿਆ। ਔਰ ਉਹਦੇ ਨਾਲ ਨਾਲ 51,000 ਦੇ ਕਰੀਬ ਨਵੀਆਂ ਨੌਕਰੀਆਂ ਜਿਹੜੀਆਂ ਉਹ ਸਰਕਾਰ ਨੇ ਦਿੱਤੀਆਂ। ਅੱਜ ਤੁਸੀਂ ਪੜ੍ਹੋ, ਮੈਂ ਤੁਹਾਨੂੰ ਡਿਟੇਲ ਵੀ ਦੇ ਦੂੰਗਾ ਕਿ ਆਉਣ ਵਾਲੇ ਸਮੇਂ 'ਚ 20,000 ਨੌਕਰੀਆਂ ਜਿਹੜੀਆਂ ਹੋਰ ਤਿਆਰ ਨੇ, ਚਾਹੇ ਪੁਲਿਸ 'ਚ, ਚਾਹੇ ਉਹ ਸਾਡੀ ਸਿਹਤ ਸੇਵਾਵਾਂ 'ਚ ਨੇ ਔਰ ਆਂਗਣਵਾੜੀ 'ਚ ਨੇ। ਕਾਫੀ ਤੁਹਾਨੂੰ ਆਉਣ ਵਾਲੇ ਸਮੇਂ 'ਚ ਜਿਹੜੀਆਂ ਨਵੀਂ ਵੈਕੈਂਸੀਜ਼ ਔਰ ਰੁਜ਼ਗਾਰ ਦੇ ਨਵੇਂ ਸਾਧਨ ਅੱਜ ਪੰਜਾਬ 'ਚ ਆਉਣਗੇ। ਪੰਜਾਬ ਆਪਣੇ ਟੀਚਿਆਂ ਨੂੰ ਪੂਰਾ ਕਰੂਗਾ। ਮੇਰੇ ਖਿਆਲ ਇਹ 3 ਸਾਲ ਦਾ ਜਿਹੜਾ ਪੀਰੀਅਡ ਪਿਛਲਾ ਰਿਹਾ, ਇੱਕ ਇਤਿਹਾਸਕ ਪੀਰੀਅਡ ਰਿਹਾ ਜੀ। ਤੁਸੀਂ ਬੋਲਣ ਨੂੰ ਤਾਂ ਜੋ ਮਰਜ਼ੀ ਬੋਲ ਲਓ, ਆਪਾਂ ਉਹਨਾਂ ਨੂੰ ਵੀ ਸਵਾਲ ਪੁੱਛੋ, ਤੁਹਾਡੇ ਵੇਲੇ ਬਿਜਲੀ ਦਾ ਰੇਟ ਕੀ ਸੀ? ਤੁਹਾਡੇ ਵੇਲੇ ਪਾਣੀ ਕਿਉਂ ਨਹੀਂ ਕਿਸਾਨੀ ਨੂੰ ਮਿਲਿਆ? ਤੁਹਾਡੇ ਵੇਲੇ ਸਕੂਲਾਂ ਦੀ ਹਾਲਤ ਕੀ ਸੀ? ਤੁਹਾਡੇ ਵੇਲੇ ਸਾਡੇ ਬਿਜਲੀ ਬੋਰਡ ਦੀ ਹਾਲਤ ਕੀ ਸੀ? ਇਹ ਅੱਜ ਸਵਾਲ ਖਾਸ ਕਰ ਉਹ ਵਿਰੋਧੀਆਂ ਦੇ ਸਿਰ 'ਤੇ ਆ, ਕਹਿਣ ਨੂੰ ਆਪਾਂ ਜੋ ਮਰਜ਼ੀ ਕਹਿ ਦਿਓ। ਔਰ ਇਹ ਸਵਾਲ ਵੀ ਅੱਜ ਬਣਦਾ ਹੈ, ਇਹੀ ਪੰਜਾਬ ਆ ਜਿੱਥੇ ਪਾਣੀਆਂ ਦੀ ਕਮੀ ਵੀ ਦੂਰ ਹੋਈ ਆ ਔਰ ਸਿਹਤ ਸਹੂਲਤਾਂ ਵੀ ਮਿਲੀਆਂ ਨੇ, ਔਰ ਉਹਦੇ ਨਾਲ ਵਿੱਦਿਆ ਦਾ ਪ੍ਰਸਾਰ ਜਿਹੜਾ ਹੋਇਆ, ਵਿੱਦਿਆ ਦਾ ਮਿਆਰ ਉੱਚਾ ਹੋਇਆ। ਉਹਦੇ ਨਾਲ ਨਾਲ ਜਿਹੜੀ ਵੱਡੀ ਗੱਲ ਆ, ਰੁਜ਼ਗਾਰ ਆ ਜਿਹੜਾ, ਉਹ ਰੁਜ਼ਗਾਰ ਜਿਹੜੇ ਇੱਥੇ ਨੌਜਵਾਨੀ ਨੂੰ ਮਿਲਿਆ। ਅੱਜ ਆਈਲੈਟ ਸੈਂਟਰ ਵੀ ਬੰਦ ਹੋ ਰਹੇ ਨੇ ਔਰ ਪੰਜਾਬ ਦੀ ਜਵਾਨੀ ਇੱਥੇ ਹੀ ਪੜ੍ਹ ਕੇ ਇੱਥੇ ਹੀ ਨੌਕਰੀ ਦੀ ਜਿਹੜੀ ਆ ਉਹਨਾਂ ਨੂੰ ਮਿਲ ਰਹੀਆਂ ਨੇ। ਇਹ ਤੋਂ ਵੱਡਾ ਮੇਰੇ ਖਿਆਲ 'ਚ ਥੋੜ੍ਹੇ ਸਮੇਂ 'ਚ ਦੇਖੋ, ਇੱਥੇ 20-20 ਸਾਲ, 25-25 ਸਾਲ ਲੋਕ ਰਾਜ ਕਰਕੇ ਗਏ ਨੇ। ਇੱਕ ਜੇ ਤੁਸੀਂ ਇਮਾਨਦਾਰੀ ਨਾਲ ਉਹਨਾਂ 'ਤੇ ਅੱਜ ਦੀ 3 ਸਾਲ ਦੇ ਜਿਹੜੇ ਭਗਵੰਤ ਸਿੰਘ ਮਾਨ ਦੇ ਕੰਮ ਨੇ, ਉਹਨਾਂ ਨੂੰ ਪਛਾਣੋ। ਮੇਰਾ ਖਿਆਲ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਊਗਾ ਜੀ। ਔਰ ਇਹ ਚੀਜ਼ਾਂ ਅੱਜ ਪੰਜਾਬ ਦੇ ਲੋਕਾਂ ਨੂੰ ਵਿਚਾਰਨ ਦੀ ਲੋੜ ਆ ਔਰ ਅੱਗੇ ਵਧਾਉਣ ਦੀ ਲੋੜ ਆ। ਪੰਜਾਬ ਅੱਗੇ ਵਧ ਰਿਹਾ ਜੀ, ਆਪਣੇ ਪੈਰਾਂ 'ਤੇ ਖੜ੍ਹਾ ਹੋ ਰਿਹਾ, ਜਿਹੜੀ ਸਭ ਨਾਲੋਂ ਵੱਡੀ ਗੱਲ ਆ। ਅਸੀਂ ਜਿਹੜੇ 51,000 ਨੌਕਰੀਆਂ ਦੇ ਸਕਦੇ ਹਾਂ ਔਰ ਆਉਣ ਵਾਲੇ ਸਮੇਂ 'ਚ ਬਹੁਤ ਹੀ ਜਲਦੀ ਐਡੇ ਵੱਡੇ ਜਿਹੜੇ ਸਾਡੇ ਅੱਗੇ ਕੰਮ ਆਉਣਗੇ ਸਰਕਾਰ ਦੇ ਔਰ ਪੰਜਾਬ ਦੀ ਜਨਤਾ ਖੁਸ਼ ਰਹੂਗੀ ਜੀ। ਔਰ ਇੰਨਾ ਕਹਿੰਦਾ ਮੈਂ ਸਾਰੇ ਪੰਜਾਬੀਆਂ ਨੂੰ ਧੰਨਵਾਦ ਕਹਿੰਦਾ, ਆਓ ਇਸ ਸਰਕਾਰ ਦੇ ਕੰਮ ਅਤੇ ਨਾਲ ਨਾਲ ਜਿਹੜੀ ਨਸ਼ਿਆਂ ਵਿਰੁੱਧ ਸਾਡੀ ਜੰਗ ਆ, ਉਹਦੇ 'ਚ ਸਾਥ ਦਈਏ। ਹਰ ਪੰਜਾਬੀ ਨੂੰ ਇਹ ਬੇਨਤੀ ਆ ਜੀ, ਆਓ ਇਸ ਜੰਗ 'ਚ ਰਹੀਏ ਅਤੇ ਅਸੀਂ ਜਿਹੜੀ ਪੰਜਾਬ 'ਤੇ ਇੱਕ ਪਿਛਲੇ ਸਮਿਆਂ 'ਚ ਲਾਹਨਤ ਸੀ, ਉਹ ਲਾਹਨਤ ਨੂੰ ਅਸੀਂ ਧੋ ਦਈਏ ਔਰ ਇੱਕ ਰੰਗਲੇ ਪੰਜਾਬ ਦੀ ਨਵੇਂ ਸਿਰ 'ਤੇ ਸਿਰਜਣਾ ਕਰੀਏ। ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ ਜੀ।